ਗੁਰੂਹਰਸਹਾਏ ਦੇ ਪਿੰਡ ਜੰਡਵਾਲਾ ਦੇ ਸਰਕਾਰੀ ਹਾਈ ਸਮਾਰਟ ਸਕੂਲ ਦੀ ਬੱਚੀ ਸੁਖਪ੍ਰੀਤ ਕੌਰ ਨੇ ਅੱਜ ਦਸਵੀਂ ਕਲਾਸ ਦੇ ਆਏ ਨਤੀਜਿਆਂ ਵਿੱਚ ਪੂਰੇ ਪੰਜਾਬ ਵਿੱਚੋਂ ਉੱਨੀਵਾਂ ਸਥਾਨ ਹਾਸਿਲ ਕਰਕੇ ਗੁਰੂਹਰਸਹਾਏ ਇਲਾਕੇ ਦਾ ਨਾਮ ਪੂਰੇ ਪੰਜਾਬ ਵਿੱਚ ਰੋਸ਼ਨ ਕੀਤਾ ਹੈ। ਜਿਵੇਂ ਹੀ ਇਹ ਖੁਸ਼ੀ ਦੀ ਖਬਰ ਸੁਖਪ੍ਰੀਤ ਦੇ ਮਾਤਾ-ਪਿਤਾ ਨੂੰ ਅਤੇ ਸਕੂਲ ਦੇ ਸਟਾਫ ਨੂੰ ਮਿਲੀ, ਉਵੇਂ ਹੀ ਸਕੂਲ ਦਾ ਸਾਰਾ ਮਾਹੌਲ ਖੁਸ਼ੀ ਵਿੱਚ ਬਦਲ ਗਿਆ। ਬੱਚੀ ਅਤੇ ਉਸਦੇ ਮਾਤਾ-ਪਿਤਾ ਵਿੱਚ ਖੁਸ਼ੀ ਇੰਨੀ ਜ਼ਿਆਦਾ ਸੀ ਕਿ ਉਹ ਤਾਂ ਪੱਤਰਕਾਰਾਂ ਨਾਲ ਗੱਲ ਕਰਨ ਤੋਂ ਪਹਿਲਾਂ ਹੀ ਖੁਸ਼ੀ ਦੇ ਵਿੱਚ ਭਾਵੁਕ ਹੋ ਗਏ ਅਤੇ ਬੱਚੀ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਡਿੱਗ ਪਏ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਪੂਰੇ ਪੰਜਾਬ ਦੇ ਉਨੱਤੀ ਹਜ਼ਾਰ ਸੱਤ ਸੌ ਅਠਤਾਲੀ ਵਿਦਿਆਰਥੀਆਂ ਨੇ ਦਸਵੀਂ ਜਮਾਤ ਦੇ ਪੇਪਰ ਦਿੱਤੇ ਸਨ, ਜਿਨ੍ਹਾਂ ਵਿੱਚੋਂ ਆਏ ਨਤੀਜਿਆਂ ਵਿੱਚ ਗੁਰੂਹਰਸਹਾਏ ਪਿੰਡ ਜੰਡਵਾਲਾ ਦੀ ਸੁਖਪ੍ਰੀਤ ਨੇ ਉੱਨੀਵਾਂ ਸਥਾਨ ਹਾਸਲ ਕੀਤਾ ਹੈ।
ਕੱਲ ਮੈਂ ਵੀਰਪਾਲ ਕੌਰ, ਮੈਥ ਮਿਸਟਰ, ਸਰਕਾਰੀ ਹਾਈ ਸਕੂਲ ਜੰਡਵਾਲਾ। ਅੱਜ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਸਕੂਲ ਦੀ ਵਿਦਿਆਰਥਣ ਸੁਖਪ੍ਰੀਤ ਕੌਰ ਨੇ ਪੰਜਾਬ ਦੇ ਵਿੱਚੋਂ ਦਸਵੀਂ ਜਮਾਤ ਦੀਆਂ ਪ੍ਰੀਖਿਆਵਾਂ ਦੇ ਵਿੱਚੋਂ ਉੱਨੀਵਾਂ ਸਥਾਨ ਹਾਸਲ ਕੀਤਾ। ਇੱਕ ਅਧਿਆਪਕ ਦੇ ਲਈ ਸਭ ਤੋਂ ਵੱਡੀ ਖੁਸ਼ੀ ਤੇ ਮਾਣ ਉਦੋਂ ਮਹਿਸੂਸ ਹੁੰਦਾ ਜਦੋਂ ਉਸ ਦਾ ਬੱਚਾ ਉਸ ਦੀ ਪੜ੍ਹਾਈ ਹੋਈ, ਉਸ ਦੀ ਮਿਹਨਤ ਕਰਾਈ ਹੋਈ, ਜਿਹੜੀ ਜਿੰਨੀ ਵੀ ਮਿਹਨਤ ਉਹਨੇ ਕਰਾਈ, ਉਹਦਾ ਮੁੱਲ ਪਾਉਂਦਾ। ਤੋ ਪੜ੍ਹਾਉਂਦੇ ਤਾਂ ਅਸੀਂ ਸਾਰੇ ਬੱਚੇ ਨੇ, ਪਰ ਉਹਦੇ ਵਿੱਚੋਂ ਕੁਛ ਕੁ ਐਵੇਂ ਦੇ ਮਿਹਨਤੀ ਬੱਚੇ ਨਿਕਲਦੇ ਆ ਜਿਹੜੇ ਸਾਨੂੰ ਇਸ ਤਰ੍ਹਾਂ ਦੀ ਖੁਸ਼ੀ ਜਿਹੜੀ ਹੈ ਉਹ ਦਿੰਦੇ ਨੇ। ਤੋ ਸਾਨੂੰ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਸਾਡੇ ਇਸ ਤਰ੍ਹਾਂ ਵੀ ਇਹਨੇ ਸਾਡਾ ਜਿਹੜਾ ਇਹ ਨਾਮ ਉਹ ਸਰਕਾਰੀ ਹਾਈ ਸਕੂਲ ਜੰਡਵਾਲਾ ਦਾ ਪੂਰੇ ਜ਼ਿਲ੍ਹੇ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹ ਰੋਸ਼ਨ ਕੀਤਾ ਹੈ। ਅਸੀਂ ਅੱਗੇ ਇਹੀ ਉਮੀਦ ਕਰਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਦੇ ਮਿਹਨਤੀ ਬੱਚੇ ਜਿਹੜੇ ਨੇ ਆਉਣ ਵਾਲੇ ਸਾਲਾਂ ਦੇ ਵਿੱਚ ਮਿਲਣ, ਤੇ ਉਮੀਦ ਕਰਦੇ ਹਾਂ, ਨਾਲ ਇਹ ਦੁਆ ਵੀ ਕਰਦੇ ਹਾਂ ਕਿ ਪਰਮਾਤਮਾ ਇਹਨੂੰ ਹੋਰ ਤਰੱਕੀਆਂ ਬਖਸ਼ੇ।
ਜੋ ਇਹ ਬੱਚੀ ਸੁਖਪ੍ਰੀਤ ਕੌਰ ਪੂਰੇ ਪੰਜਾਬ ਦੇ ਵਿੱਚੋਂ ਉੱਨੀਵਾਂ ਰੈਂਕ ਲੈ ਕੇ ਅੱਜ ਉਸਨੇ ਇਹ ਜੰਡ ਵਾਲੇ ਪਿੰਡ ਦਾ ਜਿਹੜਾ ਮਾਣ ਵਧਾਇਆ ਹੈ, ਤਾਂ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਜੋ ਇਹ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਬੱਚੀ ਹੈ, ਇਹਦੇ ਪੇਰੈਂਟਸ ਜਿਹੜੇ ਮੈਂ ਹੁਣੇ ਇਹਨਾਂ ਨਾਲ ਗੱਲ ਕਰ ਰਿਹਾ ਸੀ ਕਿ ਇੱਕ ਝੋਨਾ ਲਾਉਂਦੇ ਆ ਜਦੋਂ, ਤੇ ਇਹ ਇੰਨੇ ਹਾੜ ਦੇ ਦਿਨਾਂ ਦੇ ਵਿੱਚ ਇਹ ਬੱਚੀ ਖੁਦ ਨਾਲ ਮਿਹਨਤ ਕਰਦੀ ਹੈ, ਤੇ ਜਿਹਨੇ ਅੱਜ ਜਿਹੜੇ ਏਸੀਆਂ ਦੇ ਵਿੱਚ ਬੱਚੇ ਬੈਠ ਕੇ, ਅਸੀਂ ਹੋਸਟਲਾਂ ਦੇ ਵਿੱਚ ਬੱਚੇ ਛੱਡੇ ਹੋਏ ਆ, ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਬੱਚਿਆਂ ਦਾ ਉਹ ਰੈਂਕ ਨਹੀਂ ਆਉਂਦਾ ਜਿਹੜਾ ਇਹ ਬੱਚੇ ਨੇ ਲਿਆ। ਮੈਨੂੰ ਬਹੁਤ ਖੁਸ਼ੀ ਹੋਈ ਜਦੋਂ ਕੱਲ ਪਤਾ ਲੱਗਿਆ। ਮੈਂ ਪੂਰੇ ਸਟਾਫ ਨੂੰ ਤੇ ਪੂਰੇ ਨਗਰ ਨਿਵਾਸੀਆਂ ਨੂੰ, ਪਿੰਡ ਜੰਡ ਵਾਲੇ ਨੂੰ ਵਧਾਈ ਦਿੰਦਾ ਹਾਂ ਤੇ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪਾ ਕੇ ਜਿਹੜਾ ਹੈਗਾ ਇਹ ਮਾਣ ਤੁਸੀਂ ਵਧਾ ਸਕਦੇ ਹੋ। ਤੇ ਮੈਂ ਧੰਨਵਾਦ ਕਰਦਾ ਹਾਂ ਸਰਦਾਰ ਬਲਰਾਜ ਸਿੰਘ ਜੀ, ਸਮੂਹ ਸਟਾਫ ਦਾ, ਤੇ ਪੇਰੈਂਟਸ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ, ਬੱਚੀ ਨੂੰ ਵਧਾਈ ਦਿੰਦਾ ਹਾਂ ਕਿ ਜਿਨੇ ਸਾਡੇ ਪਿੰਡ ਦਾ ਨਾਮ ਜਿਹੜਾ ਹੈ ਰੋਸ਼ਨ ਕੀਤਾ ਹੈ।
ਜਿਸ ਤਰ੍ਹਾਂ ਇਹ ਗੁੜੀਆ ਸਾਡੀ ਅਹ, ਪੂਰੇ ਪੰਜਾਬ ਵਿੱਚ ਮੈਰਿਟ ਵਿੱਚ ਆਈ ਏ, ਇਸ ਤੋਂ ਇਲਾਵਾ ਇਹ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਜਿਹੜੀ ਇਹ ਖੋ ਖੋ ਟੀਮ ਦੀ ਕੈਪਟਨ ਹੈ। ਔਰ ਪਿਛਲੇ ਤੋਂ ਪਿਛਲੇ ਸਾਲ ਇਹਨੇ ਮੈਨੂੰ ਕਿਹਾ ਸੀ ਕਿ ਮੈਂ ਸਟੇਟ ਜਾਣਾ ਜੀ।
ਤੇ ਮੈਂ ਕਿਹਾ, ਬੇਟੇ, ਮਿਹਨਤ ਕਰਨੀ ਪੈਗੀ ਔਰ ਇਹਨੇ ਇੰਨੀ ਕੁ ਮਿਹਨਤ ਕੀਤੀ ਕਿ ਸਟੇਟ ਵਿੱਚ ਆਪਣਾ ਮਤਲਬ ਕਿ ਜ਼ਿਲ੍ਹੇ ਦੀ ਨੁਮਾਇੰਦਗੀ ਕੀਤੀ। ਲਗਾਤਾਰ ਦੋ ਸਾਲ ਤੋਂ ਇਹ ਜ਼ਿਲ੍ਹੇ ਵਿੱਚ ਜਾ ਰਹੀ ਹੈ ਔਰ ਖੇਡਾਂ ਦੇ ਵਿੱਚ ਵੀ ਵਧੀਆ ਪ੍ਰਦਰਸ਼ਨ ਕਰ ਰਹੀ ਹੈ ਔਰ ਸਾਨੂੰ ਇਹੋ ਜਿਹੇ ਬੱਚਿਆਂ ਤੇ ਪੂਰਾ ਮਾਣ ਹੈ।
ਸਤਿ ਸ੍ਰੀ ਅਕਾਲ। ਮੈਂ ਬਲਰਾਜ ਸਿੰਘ, ਹੈਡਮਾਸਟਰ, ਸਰਕਾਰੀ ਹਾਈ ਸਕੂਲ ਜੰਡਵਾਲਾ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਕੂਲ ਦੀ ਵਿਦਿਆਰਥਣ ਸੁਖਪ੍ਰੀਤ ਕੌਰ, ਡਾਟਰ ਆਫ ਗੁਰਪ੍ਰੀਤ ਸਿੰਘ ਨੇ ਪੀਐਸਈਬੀ ਦੀ ਦਸਵੀਂ ਜਮਾਤ ਦੀ ਪ੍ਰੀਖਿਆ ਵਿੱਚੋਂ ਉੱਨੀਵਾਂ ਰੈਂਕ ਹਾਸਲ ਕੀਤਾ ਹੈ। ਇਸ ਪ੍ਰੀਖਿਆ ਵਿੱਚ ਕੁੱਲ ਦੋ ਲੱਖ ਸਤਾਨਵੇਂ ਹਜ਼ਾਰ ਅਠਤਾਲੀ ਵਿਦਿਆਰਥੀ ਬੈਠੇ ਸੀ, ਜਿਨ੍ਹਾਂ ਵਿੱਚੋਂ ਉੱਨੀਵਾਂ ਰੈਂਕ ਹਾਸਲ ਕਰਕੇ ਸਾਡੇ ਸਕੂਲ ਦਾ, ਸਾਡੇ ਪਿੰਡ ਦਾ ਬਹੁਤ ਮਾਣ ਵਧਾਇਆ ਹੈ। ਮੈਂ ਤਹਿ ਦਿਲ ਤੋਂ ਆਪਣੇ ਸਟਾਫ ਵੱਲੋਂ, ਚੇਅਰਮੈਨ ਮੈਡਮ ਵੱਲੋਂ ਪਿੰਡ ਵਾਲਿਆਂ ਨੂੰ, ਅ, ਅ, ਬੇਟੀ ਦੇ ਮਾਪਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਇਸ ਦੇ ਨਾਲ ਹੀ ਮੈਂ ਇਹ ਸ਼ੇਅਰ ਕਰਨਾ ਚਾਹਾਂਗਾ ਕਿ ਦੋ ਹਜ਼ਾਰ ਇੱਕੀ ਤੋਂ ਇਹ ਸਕੂਲ ਮਿਡਲ ਤੋਂ ਅਪਗ੍ਰੇਡ ਹੋ ਕੇ ਹਾਈ ਹੋਇਆ ਹੈ। ਉਦੋਂ ਤੋਂ ਹੀ ਸਾਡੀ ਕੋਸ਼ਿਸ਼ ਰਹੀ ਹੈ ਕਿ ਕੁਆਲਿਟੀ ਐਜੂਕੇਸ਼ਨ ਦਿੱਤੀ ਜਾਵੇ ਤੇ ਉਹਦਾ ਨਤੀਜਾ ਇਹ ਹੈ ਕਿ ਲਗਾਤਾਰ ਹਰ ਸਾਲ ਸਾਡੇ ਸਕੂਲ ਦੇ ਵਿੱਚ ਦਾਖਲਿਆਂ ਦੇ ਵਿੱਚ ਵਾਧਾ ਹੋਇਆ ਹੈ। ਦੋ ਹਜ਼ਾਰ ਇੱਕੀ ਤੋਂ ਅ, ਦੋ ਹਜ਼ਾਰ ਬਾਈ ਤੱਕ ਇੱਕ ਸੌ ਅਠਾਹਠ ਵਿਦਿਆਰਥੀਆਂ ਦੇ ਦਾਖਲੇ ਹੋਏ, ਉਸ ਤੋਂ ਅਗਲੇ ਸਾਲ ਇੱਕ ਸੌ ਪਚਾਸੀ ਔਰ ਇਸ ਸਾਲ ਅੱਜ ਦੇ ਸਮੇਂ 'ਚ ਦੋ ਸੌ ਵਿਦਿਆਰਥੀਆਂ ਦੇ ਦਾਖਲੇ ਹੋ ਚੁੱਕੇ ਹਨ ਔਰ ਉਮੀਦ ਹੈ ਇਹ ਹੋਰ ਵੀ ਵਧੇਗਾ। ਇਸ ਦੇ ਨਾਲ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਚਾਹਾਂਗਾ ਕਿ ਸਾਡੇ ਵਿਦਿਆਰਥੀ ਸਿੱਖਿਆ ਦੇ ਖੇਤਰ ਦੇ ਵਿੱਚ ਹੀ ਨਹੀਂ, ਸਾਇੰਸ ਦੇ ਵਿੱਚ ਵੀ ਇੰਸਪਾਇਰ ਅਵਾਰਡ ਦੇ ਵਿੱਚ ਸਾਡਾ ਵਿਦਿਆਰਥੀ ਸਟੇਟ ਲੈਵਲ ਤੇ ਅ, ਫਿਰੋਜ਼ਪੁਰ ਜ਼ਿਲ੍ਹੇ ਦੀ ਪ੍ਰਤੀਨਿਧਤਾ ਕਰਕੇ ਆਇਆ ਹੈ। ਖੇਡਾਂ ਦੇ ਵਿੱਚ ਵੀ ਸਾਡੇ ਘੱਟੋ ਘੱਟ ਚਾਲੀ ਵਿਦਿਆਰਥੀ ਹਰ ਸਾਲ ਸਟੇਟ ਲੈਵਲ ਤੇ ਭਾਗ ਲੈਂਦੇ ਹਨ। ਇੱਕ ਵਾਰ ਫਿਰ ਤੋਂ ਮੈਂ ਸਮੂਹ ਸਟਾਫ, ਬੱਚੇ ਦੇ ਮਾਤਾ ਪਿਤਾ ਔਰ ਪਿੰਡ
ਜੀ, ਇਹ ਜੋ ਮੇਰਾ ਉੱਨੀਵਾਂ ਰੈਂਕ ਆਇਆ ਜੀ ਪੀਐਸਈਬੀ ਵਿੱਚ, ਉਹ ਸਭ ਮੇਰੇ ਟੀਚਰਸ ਦੀ ਦੇਣ ਹੈ ਜੀ। ਇਹਨਾਂ ਨੇ ਮੈਨੂੰ ਇੰਨਾ ਵਧੀਆ ਗਾਈਡ ਕੀਤਾ, ਜਿੱਦਾਂ ਕਿ ਸਾਡੇ ਹੈਡ ਸਰ, ਉਹਨਾਂ ਨੇ ਟਾਈਮ ਟੇਬਲ ਬਣਾ ਕੇ ਦਿੱਤਾ ਤੇ ਪੇਪਰ ਅਟੈਂਪਟ ਕਰਨ ਬਾਰੇ ਸਾਰਾ ਮਤਲਬ ਦੱਸਿਆ ਵੀ ਕਿੱਦਾਂ ਕਿੱਦਾਂ, ਮਤਲਬ ਇੰਨਾ ਮੋਟੀਵੇਟ ਕੀਤਾ ਸਾਨੂੰ ਵੀ ਉਹਨਾਂ ਦੇ ਸਦਕਾ ਹੀ ਅੱਜ ਇਹ ਜੋ ਮੇਰੀ ਪੋਜੀਸ਼ਨ ਆਈ ਹੈ, ਇਹ ਉਹਨਾਂ ਦੀ ਸਭ ਦੇਣ ਹੈ। ਤੇ ਦੂਜਾ ਮੇਰੇ ਮੰਮੀ ਡੈਡੀ, ਇਹਨਾਂ ਨੇ ਮੈਨੂੰ ਕਦੀ ਵੀ ਮਤਲਬ ਅਹ ਵੀ ਰੋਕਿਆ ਨਹੀਂ ਤੇ ਮੈਨੂੰ ਬਹੁਤ ਟਾਈਮ ਦਿੱਤਾ ਪੜ੍ਹਨ ਲਈ। ਤੋ ਇਹ ਸਭ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦਵਿੰਦਰ ਕੌਰ, ਸਾਇੰਸ ਮਿਸਟਰਸ। ਤੇ ਜਿਵੇਂ ਕਿ ਅੱਜ ਇਸ ਬੱਚੀ ਨੇ ਪ੍ਰਾਪਤੀ ਕੀਤੀ ਹੈ, ਸਾਰੇ ਪੰਜਾਬ ਚੋਂ ਦਸਵੀਂ ਕਲਾਸ ਦੀ ਪ੍ਰੀਖਿਆ 'ਚ ਉੱਨੀਵਾਂ ਸਥਾਨ ਇਹਨੇ ਹਾਸਲ ਕਰਕੇ ਪੂਰੇ ਸਕੂਲ ਦਾ, ਪੂਰੇ ਪਿੰਡ ਦਾ ਮਾਣ ਵਧਾਇਆ। ਇਹ ਬੱਚੀ ਸ਼ੁਰੂ ਤੋਂ ਹੀ ਇੰਨੀ ਹੀ ਟੈਲੈਂਟਡ ਸੀ। ਅੱਠਵੀਂ ਕਲਾਸ ਦੇ ਵਿੱਚ ਵੀ ਇਸ ਬੱਚੀ ਨੇ ਮੈਰਿਟ ਵਿੱਚ ਸਥਾਨ ਹਾਸਲ ਕੀਤਾ। ਫਿਰ ਐਨਐਮਐਮਐਸ ਦੀ ਪ੍ਰੀਖਿਆ ਦੇ ਵਿੱਚ ਵੀ ਇਹਨੇ ਦਸਵਾਂ ਰੈਂਕ ਪ੍ਰਾਪਤ ਕੀਤਾ ਤੇ ਅੱਜ ਇਹ ਹੀਰੇ ਜੋ ਸੀਗਾ ਸਾਡੇ ਕੋਲੇ, ਉਸ ਦੀ ਚਮਕ ਨੇ ਇਸ ਸਾਰੇ ਪੰਜਾਬ ਨੂੰ ਅੱਜ ਬਿਖੇਰਤਾ ਤੇ ਸਾਨੂੰ ਇਸ ਬੱਚੀ ਤੇ ਪੂਰਾ ਮਾਣ ਹੈ ਕਿ ਇਸ ਦੇ ਬੱਚੀ ਤੇ ਬੱਚੀ ਦੇ ਪੇਰੈਂਟਸ, ਅਧਿਆਪਕ ਸਹਿਬਾਨ ਸਾਰੇ ਹੀ ਅੱਜ ਵਧਾਈ ਦੇ ਪਾਤਰ ਹੈ ਤੇ ਭਵਿੱਖ ਵਿੱਚ ਇਸ ਬੱਚੀ ਲਈ ਅਸੀਂ ਸ਼ੁਭ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਇਸੇ ਤਰ੍ਹਾਂ ਹੀ ਇਸ ਤੋਂ ਵੱਧ ਚਮਕੇ ਬੱਚੀ।
ਟੈਂਥ ਕਲਾਸ ਵਿੱਚੋਂ ਪੰਜਾਬ ਵਿੱਚੋਂ ਉੱਨੀਵਾਂ ਰੈਂਕ ਆਇਆ ਜੀ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੀ ਬੇਟੀ ਸੁਖਪ੍ਰੀਤ ਕੌਰ, ਪਿੰਡ ਜੰਡਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਅਸੀਂ ਬਿਲੋਂਗ ਕਰਦੇ ਹਾਂ। ਤੋ ਸਭ ਤੋਂ ਪਹਿਲਾਂ ਇਹਨਾਂ ਸਭ ਜਿਹੜੇ ਇਸ ਸਕੂਲ ਦੇ ਟੀਚਰ ਸਾਹਿਬਾਨ ਆ, ਬਹੁਤ ਹੀ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸੋ ਇਸ ਸਕੂਲ ਦੇ ਵਿੱਚ ਬਹੁਤ ਹੀ ਅੱਛੇ ਔਰ ਸੁਲਝੇ ਹੋਏ ਟੀਚਰ ਮੈਮ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਇਸ ਬੱਚੀ ਨੂੰ ਬਹੁਤ ਹੀ ਢੰਗ ਦੇ ਨਾਲ, ਸੁਚੱਜੇ ਢੰਗ ਦੇ ਨਾਲ ਇਹਨਾਂ ਨੇ ਗਾਈਡ ਕੀਤਾ। ਸੋ ਅੱਜ ਮੇਰੀ ਬੇਟੀ ਦਾ ਦਸਵੀਂ ਕਲਾਸ ਦੇ ਵਿੱਚੋਂ ਉੱਨੀਵਾਂ ਰੈਂਕ ਹਾਸਲ ਕੀਤੀ ਹੈ ਕੀਤਾ ਇਹਨਾਂ ਨੇ। ਸੋ ਸਾਨੂੰ ਸਾਰਿਆਂ ਨੂੰ ਹੀ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ।
ਸਰ ਜੀ, ਜੋ ਮੇਰੀ ਬੇਟੀ ਨੇ ਉੱਨੀਵਾਂ ਰੈਂਕ ਲਿਆ, ਮੈਂ ਟੀਚਰ ਸਾਹਿਬਾਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਸਰ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਆਪਣੀ ਸੁਖਪ੍ਰੀਤ ਕੌਰ, ਡਾਟਰ ਆਫ ਗੁਰਪ੍ਰੀਤ ਸਿੰਘ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ, ਜਿਸ ਨੇ ਪੰਜਾਬ ਵਿੱਚੋਂ ਉੱਨੀਵਾਂ ਰੈਂਕ ਪ੍ਰਾਪਤ ਕੀਤਾ ਹੈ ਅਤੇ ਸਟਾਫ ਦੀ ਵੀ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਇਹਨਾਂ ਨੂੰ ਇੰਨਾ ਵਧੀਆ ਗਾਈਡ ਕੀਤਾ ਕਿ ਇਸ ਨੇ ਅੱਜ ਵਧੀਆ ਪੋਜੀਸ਼ਨ ਹਾਸਲ ਕੀਤੀ।
ਮੈਂ ਭੁਪਿੰਦਰ ਕੁਮਾਰ, ਇੰਗਲਿਸ਼ ਮਾਸਟਰ, ਮੈਂ ਇਸ ਸਕੂਲ 'ਚ ਦੋ ਹਜ਼ਾਰ ਇੱਕੀ ਤੋਂ ਸੇਵਾ ਨਿਭਾ ਰਿਹਾ। ਇਹ ਬੱਚੀ ਮੇਰੇ ਕੋਲ ਅੱਠਵੀਂ ਕਲਾਸ ਤੋਂ ਪੜ੍ਹ ਰਹੀ ਹੈ। ਸਾਨੂੰ ਅੱਜ ਸਾਰੇ ਸਟਾਫ ਨੂੰ ਬਹੁਤ ਜ਼ਿਆਦਾ ਮਾਣ ਹੈ ਕਿ ਇਸ ਬੱਚੀ ਨੇ ਪੰਜਾਬ ਵਿੱਚੋਂ ਉੱਨੀਵਾਂ ਰੈਂਕ ਹਾਸਲ ਕਰਕੇ ਸਾਡਾ, ਸਾਡੇ ਸਕੂਲ ਦਾ, ਪਿੰਡ ਦਾ, ਪੂਰੇ ਪੰਜਾਬ 'ਚ ਨਾਮ ਰੋਸ਼ਨ ਕੀਤਾ ਹੈ। ਅਸੀਂ ਮਾਣ ਮਹਿਸੂਸ ਕਰਦੇ ਹਾਂ ਔਰ ਇਸ ਬੱਚੀ ਦੇ ਫਿਊਚਰ ਲਈ, ਆਉਣ ਵਾਲੇ ਸਮੇਂ ਲਈ ਦੁਆਵਾਂ ਕਰਦੇ ਹਾਂ ਕਿ ਖੂਬ ਤਰੱਕੀਆਂ ਕਰੇ ਔਰ ਅੱਗੇ ਵਧੇ।
ਮੈਂ ਪ੍ਰਤੀਕ ਕੁਮਾਰ, ਸਰਕਾਰੀ ਹਾਈ ਸਕੂਲ ਜੰਡਵਾਲਾ, ਮੈਥ ਮਾਸਟਰ ਬਤੌਰ ਇੱਥੇ ਸੇਵਾ ਨਿਭਾ ਰਿਹਾ। ਅੱਜ ਸਾਡੇ ਸਕੂਲ ਵਿੱਚ ਸੁਖਪ੍ਰੀਤ, ਡਾਟਰ ਆਫ ਗੁਰਪ੍ਰੀਤ ਸਿੰਘ, ਜਿਨੇ ਪੰਜਾਬ ਵਿੱਚੋਂ ਦਸਵੀਂ ਦੀ ਪ੍ਰੀਖਿਆ ਦੋ ਹਜ਼ਾਰ ਤੇਈ ਚੌਵੀ ਦੀ ਉੱਨੀਵਾਂ ਸਥਾਨ ਹਾਸਲ ਕਰਕੇ ਤੇ ਡਿਸਟ੍ਰਿਕਟ ਵਿੱਚ ਅੱਠਵਾਂ ਸਥਾਨ ਹਾਸਲ ਕਰਕੇ ਸਾਡੇ ਸਕੂਲ ਦਾ ਔਰ ਜੰਡਵਾਲਾ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ। ਅਸੀਂ ਅ, ਪੂਰੇ ਸਮੂਹ ਸਟਾਫ ਨੂੰ, ਹੈਡਮਾਸਟਰ ਜੀ ਨੂੰ ਤੇ ਇਹਦੇ ਪਰਿਵਾਰ ਨੂੰ ਅ, ਵਧਾਈ ਦਿੰਦੇ ਹਾਂ।